ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਤੁਹਾਨੂੰ ਦੱਸਦੇ ਹਾਂ ਸੌਂਫ ਤੇ ਮਿਸ਼ਰੀ ਦੇ ਕੀ ਫਾਇਦੇ ਨੇ ਆਪਣੀ ਬਾਡੀ ਲਈ। ਤਾਂ ਖਾਣਾ ਖਾਣ ਤੋਂ ਬਾਅਦ ਸੌਂਫ ਤੇ ਮਿਸ਼ਰੀ ਦਾ ਜ਼ਰੂਰ ਸੇਵਨ ਕਰਨਾ ਚਾਹੀਦਾ। ਇਹਦੇ ਨਾਲ ਕੀ ਹੁੰਦਾ, ਆਪਣੇ ਤੇਜ਼ਾਬ, ਐਸਿਡਿਟੀ ਨਹੀਂ ਬਣਦੀ। ਜੇ ਕਿਸੇ ਵੇਲੇ ਕਬਜ਼ ਹੁੰਦੀ ਆ, ਉਹ ਵੀ ਠੀਕ ਹੁੰਦੀ ਆ। ਤਾਂ ਇਹ ਜ਼ਰੂਰ ਚਬਾ ਚਬਾ ਕੇ ਖਾਣਾ ਚਾਹੀਦਾ। ਦੂਸਰੇ ਨੰਬਰ 'ਤੇ ਹੈਗਾ ਵੀ ਜਿਵੇਂ ਬਦਾਮ, ਮਿਸ਼ਰੀ ਅਤੇ ਸੌਂਫ, ਇਹਨਾਂ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਇਹਨੂੰ ਕੁੱਟ ਕੇ ਰੱਖੋ। ਇੱਕ ਚਮਚਾ ਡੇਲੀ ਹੀ ਗਰਮ ਪਾਣੀ ਨਾਲ ਜਾਂ ਦੁੱਧ ਨਾਲ ਲਓ, ਤਾਂ ਉਹਦੇ ਨਾਲ ਯਾਦਦਾਸ਼ਤ ਆਪਣੀ ਵਧੀਆ ਰਹਿੰਦੀ ਹੈ, ਉਹਦੇ ਨਾਲ ਠੀਕ ਰਹਿੰਦੀ ਆ। ਤਾਂ ਮਿਸ਼ਰੀ ਅਤੇ ਸੌਂਫ ਜੇ ਆਪਾਂ ਖਾਂਦੇ ਰਹਿੰਦੇ ਹਾਂ ਡੇਲੀ ਖਾਣਾ ਖਾਣ ਤੋਂ ਬਾਅਦ, ਤਾਂ ਉਹਦੇ ਨਾਲ ਕੀ ਹੁੰਦਾ ਗਾ, ਆਪਣੀ ਜਿਹੜੀ ਤਵਚਾ ਹੁੰਦੀ ਹੈਗੀ, ਉਹਦੇ 'ਚ ਬਹੁਤ ਵਧੀਆ ਸ਼ਾਈਨਿੰਗ ਆਉਂਦੀ ਆ। ਤਾਂ ਕਿੱਲ ਮੁਹਾਂਸੇ ਜੋ ਫੇਸ 'ਤੇ ਹੁੰਦੇ ਆ, ਉਹ ਵੀ ਠੀਕ ਹੁੰਦੇ ਆ। ਬਲੱਡ ਨੂੰ ਆਪਣੇ ਨੂੰ ਪਿਊਰੀਫਾਈ ਕਰਦੀ ਆ ਸੌਂਫ ਅਤੇ ਮਿਸ਼ਰੀ। ਇਹਨਾਂ ਦਾ ਜ਼ਰੂਰ ਸੇਵਨ ਕਰਨਾ ਚਾਹੀਦਾ ਗਾ। ਤਾਂ ਇਹ ਜ਼ਰੂਰ ਇਹਨੂੰ ਵਰਤ ਕੇ ਆਪਦਾ ਫਾਇਦਾ ਲਓ।